ਸ਼ਰਾਬ ਦੇ ਸ਼ੌਕੀਨਾਂ ਲਈ ਵੱਡੀ ਖੁਸ਼ਖਬਰੀ! ਜਲਦ ਸ਼ੁਰੂ ਹੋਣ ਜਾ ਰਹੀ ਸ਼ਰਾਬ ਦੀ ਹੋਮ ਡਿਲੀਵਰੀ। ਸਵਿਗੀ, ਬਿਗ ਬਾਸਕਟ ਤੇ ਜ਼ੋਮੈਟੋ ਵਰਗੇ ਪਲੇਟਫਾਰਮ ਕਰਨਗੇ ਡਿਲੀਵਰੀ। ਇਹਨਾਂ ਰਾਜਾਂ 'ਚ ਸ਼ੁਰੂ ਹੋ ਰਿਹਾ ਪ੍ਰੋਜੈਕਟ। ਸ਼ਰਾਬ ਦੇ ਸ਼ੌਕੀਨਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਹੁਣ ਉਹਨਾਂ ਨੂੰ ਸ਼ਰਾਬ ਖਰੀਦਣ ਲਈ ਸ਼ਰਾਬ ਦੇ ਠੇਕੇ ਅੱਗੇ ਲੰਮੀਆਂ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ, ਕਿਉਂਕਿ ਸਵਿਗੀ, ਬਿਗ ਬਾਸਕਟ ਤੇ ਜ਼ੋਮੈਟੋ ਵਰਗੇ ਪਲੇਟਫਾਰਮ ਜਲਦੀ ਹੀ ਬੀਅਰ, ਵਾਈਨ ਤੇ ਸ਼ਰਾਬ ਵਰਗੇ ਘੱਟ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੀ ਹੋਮ ਡਿਲੀਵਰੀ ਵੀ ਸ਼ੁਰੂ ਕਰ ਸਕਦੇ ਨੇ। ਦਿੱਲੀ, ਕਰਨਾਟਕ, ਹਰਿਆਣਾ, Punjab, ਤਾਮਿਲਨਾਡੂ, ਗੋਆ ਤੇ ਕੇਰਲ ਵਰਗੇ ਰਾਜਾਂ ਦੇ ਵਿੱਚ ਇਹ ਪ੍ਰੋਜੈਕਟ ਜਲਦ ਹੀ ਸ਼ੁਰੂ ਹੋ ਸਕਦਾ ਹੈ। ਮੌਜੂਦਾ ਸਮੇਂ ਦੇ ਵਿੱਚ ਸਿਰਫ ਉੜੀਸਾ ਤੇ ਪੱਛਮੀ ਬੰਗਾਲ ਦੇ ਵਿੱਚ ਹੀ ਸ਼ਰਾਬ ਦੀ ਹੋਮ ਡਿਲੀਵਰੀ ਦੀ ਇਜਾਜ਼ਤ ਹੈ। ਸੰਭਵ ਹੈ ਕਿ ਇਹ ਪ੍ਰੋਜੈਕਟ ਜਲਦ ਹੀ ਦੂਜੇ ਰਾਜਾਂ ਦੇ ਵਿੱਚ ਵੀ ਸ਼ੁਰੂ ਹੋ ਜਾਵੇਗਾ। ਇੱਕ ਰਿਪੋਰਟ ਮੁਤਾਬਕ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਕਦਮ ਵੱਡੇ ਸ਼ਹਿਰਾਂ 'ਚ ਵਧਦੀ ਆਬਾਦੀ, ਬਦਲਦੇ ਉਪਭੋਗਤਾ ਪ੍ਰੋਫਾਈਲ ਤੇ ਰਵਾਇਤੀ ਸ਼ਰਾਬ ਦੀਆਂ ਦੁਕਾਨਾਂ ਤੋਂ ਔਰਤਾਂ ਤੇ ਬਜ਼ੁਰਗ ਨਾਗਰਿਕਾਂ ਨੂੰ ਹੋਣ ਵਾਲੀ ਅਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੁੱਕਿਆ ਗਿਆ ਹੈ। ਦੱਸ ਦਈਏ ਕਿ ਆਨਲਾਈਨ ਮਾਡਲਾਂ ਦੇ ਵਿੱਚ ਲੈਣ ਦੇਣ ਦਾ ਪੂਰਾ ਰਿਕਾਰਡ, ਉਮਰ ਦੀ ਤਸਦੀਕ ਤੇ ਪਾਲਣਾ ਦੇ ਨਿਯਮ ਹੁੰਦੇ ਨੇ। ਇਸ ਤੋਂ ਇਲਾਵਾ ਆਨਲਾਈਨ ਟੈਕਨੋਲੋਜੀ ਸਰਕਾਰੀ ਤੇ ਆਬਕਾਰੀ ਨਿਯਮਾਂ ਦੇ ਅਨੁਸਾਰ ਕੰਮ ਕਰਦੀ ਹੈ, ਜਿਵੇਂ ਕਿ ਸਮੇਂ ਦੀ ਪਾਬੰਦਤਾ, ਡਰਾਈ ਡੇਜ਼ ਤੇ ਜ਼ੋਨਲ ਡਿਲੀਵਰੀ ਨਿਯਮਾਂ ਆਦਿ ਨੂੰ ਧਿਆਨ ਦੇ ਵਿੱਚ ਵੀ ਰੱਖਿਆ ਜਾਵੇਗਾ। ਦੱਸ ਦਈਏ ਕਿ ਕੋਵਿਡ ਉੱਨੀ ਲੋਕਡਾਊਨ ਦੌਰਾਨ ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ ਤੇ ਅਸਾਮ ਦੇ ਵਿੱਚ ਸ਼ਰਾਬ ਦੀ ਸਪੁਰਦਗੀ ਦੀ ਅਸਥਾਈ ਤੌਰ ਤੇ ਇਜਾਜ਼ਤ ਦਿੱਤੀ ਗਈ ਸੀ, ਪਰ ਇਹ ਜਿਹੜੀ ਇਜਾਜ਼ਤ ਹੈ ਕੁਝ ਸ਼ਰਤਾਂ ਦੇ ਨਾਲ ਦਿੱਤੀ ਗਈ ਸੀ। ਇੱਕ ਰਿਪੋਰਟ ਮੁਤਾਬਕ ਪੱਛਮੀ ਬੰਗਾਲ ਦੇ ਵਿੱਚ ਤੇ ਉੜੀਸਾ ਦੇ ਵਿੱਚ ਆਨਲਾਈਨ ਡਿਲੀਵਰੀ ਨੇ ਵਿਕਰੀ ਦੇ ਵਿੱਚ ਵੀਹ ਤੋਂ ਤੀਹ ਫੀਸਦੀ ਦਾ ਵਾਧਾ ਜਿਹੜਾ ਦਰਜ ਕੀਤਾ ਗਿਆ ਹੈ। ਸ਼ਰਾਬ ਦੇ ਸ਼ੌਕੀਨਾਂ ਲਈ ਵੱਡੀ ਖੁਸ਼ਖਬਰੀ! ਜਲਦ ਸ਼ੁਰੂ ਹੋਣ ਜਾ ਰਹੀ ਸ਼ਰਾਬ ਦੀ ਹੋਮ ਡਿਲੀਵਰੀ। ਸਵਿਗੀ, ਬਿਗ ਬਾਸਕਟ ਤੇ ਜ਼ੋਮੈਟੋ ਵਰਗੇ ਪਲੇਟਫਾਰਮ ਕਰਨਗੇ ਡਿਲੀਵਰੀ। ਇਹਨਾਂ ਰਾਜਾਂ 'ਚ ਸ਼ੁਰੂ ਹੋ ਰਿਹਾ ਪ੍ਰੋਜੈਕਟ। ਸ਼ਰਾਬ ਦੇ ਸ਼ੌਕੀਨਾਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਹੁਣ ਉਹਨਾਂ ਨੂੰ ਸ਼ਰਾਬ ਖਰੀਦਣ ਲਈ ਸ਼ਰਾਬ ਦੇ ਠੇਕੇ ਅੱਗੇ ਲੰਮੀਆਂ ਲਾਈਨਾਂ ਦੇ ਵਿੱਚ ਨਹੀਂ ਖੜਨਾ ਪਵੇਗਾ, ਕਿਉਂਕਿ ਸਵਿਗੀ, ਬਿਗ ਬਾਸਕਟ ਤੇ ਜ਼ੋਮੈਟੋ ਵਰਗੇ ਪਲੇਟਫਾਰਮ ਜਲਦੀ ਹੀ ਬੀਅਰ, ਵਾਈਨ ਤੇ ਸ਼ਰਾਬ ਵਰਗੇ ਘੱਟ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੀ ਹੋਮ ਡਿਲੀਵਰੀ ਵੀ ਸ਼ੁਰੂ ਕਰ ਸਕਦੇ ਨੇ। ਦਿੱਲੀ, ਕਰਨਾਟਕ, ਹਰਿਆਣਾ, Punjab, ਤਾਮਿਲਨਾਡੂ, ਗੋਆ ਤੇ ਕੇਰਲ ਵਰਗੇ ਰਾਜਾਂ ਦੇ ਵਿੱਚ ਇਹ ਪ੍ਰੋਜੈਕਟ ਜਲਦ ਹੀ ਸ਼ੁਰੂ ਹੋ ਸਕਦਾ ਹੈ। ਮੌਜੂਦਾ ਸਮੇਂ ਦੇ ਵਿੱਚ ਸਿਰਫ ਉੜੀਸਾ ਤੇ ਪੱਛਮੀ ਬੰਗਾਲ ਦੇ ਵਿੱਚ ਹੀ ਸ਼ਰਾਬ ਦੀ ਹੋਮ ਡਿਲੀਵਰੀ ਦੀ ਇਜਾਜ਼ਤ ਹੈ। ਸੰਭਵ ਹੈ ਕਿ ਇਹ ਪ੍ਰੋਜੈਕਟ ਜਲਦ ਹੀ ਦੂਜੇ ਰਾਜਾਂ ਦੇ ਵਿੱਚ ਵੀ ਸ਼ੁਰੂ ਹੋ ਜਾਵੇਗਾ। ਇੱਕ ਰਿਪੋਰਟ ਮੁਤਾਬਕ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਕਦਮ ਵੱਡੇ ਸ਼ਹਿਰਾਂ 'ਚ ਵਧਦੀ ਆਬਾਦੀ, ਬਦਲਦੇ ਉਪਭੋਗਤਾ ਪ੍ਰੋਫਾਈਲ ਤੇ ਰਵਾਇਤੀ ਸ਼ਰਾਬ ਦੀਆਂ ਦੁਕਾਨਾਂ ਤੋਂ ਔਰਤਾਂ ਤੇ ਬਜ਼ੁਰਗ ਨਾਗਰਿਕਾਂ ਨੂੰ ਹੋਣ ਵਾਲੀ ਅਸੁਵਿਧਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਚੁੱਕਿਆ ਗਿਆ ਹੈ। ਦੱਸ ਦਈਏ ਕਿ ਆਨਲਾਈਨ ਮਾਡਲਾਂ ਦੇ ਵਿੱਚ ਲੈਣ ਦੇਣ ਦਾ ਪੂਰਾ ਰਿਕਾਰਡ, ਉਮਰ ਦੀ ਤਸਦੀਕ ਤੇ ਪਾਲਣਾ ਦੇ ਨਿਯਮ ਹੁੰਦੇ ਨੇ। ਇਸ ਤੋਂ ਇਲਾਵਾ ਆਨਲਾਈਨ ਟੈਕਨੋਲੋਜੀ ਸਰਕਾਰੀ ਤੇ ਆਬਕਾਰੀ ਨਿਯਮਾਂ ਦੇ ਅਨੁਸਾਰ ਕੰਮ ਕਰਦੀ ਹੈ, ਜਿਵੇਂ ਕਿ ਸਮੇਂ ਦੀ ਪਾਬੰਦਤਾ, ਡਰਾਈ ਡੇਜ਼ ਤੇ ਜ਼ੋਨਲ ਡਿਲੀਵਰੀ ਨਿਯਮਾਂ ਆਦਿ ਨੂੰ ਧਿਆਨ ਦੇ ਵਿੱਚ ਵੀ ਰੱਖਿਆ ਜਾਵੇਗਾ। ਦੱਸ ਦਈਏ ਕਿ ਕੋਵਿਡ ਉੱਨੀ ਲੋਕਡਾਊਨ ਦੌਰਾਨ ਮਹਾਰਾਸ਼ਟਰ, ਝਾਰਖੰਡ, ਛੱਤੀਸਗੜ੍ਹ ਤੇ ਅਸਾਮ ਦੇ ਵਿੱਚ ਸ਼ਰਾਬ ਦੀ ਸਪੁਰਦਗੀ ਦੀ ਅਸਥਾਈ ਤੌਰ ਤੇ ਇਜਾਜ਼ਤ ਦਿੱਤੀ ਗਈ ਸੀ, ਪਰ ਇਹ ਜਿਹੜੀ ਇਜਾਜ਼ਤ ਹੈ ਕੁਝ ਸ਼ਰਤਾਂ ਦੇ ਨਾਲ ਦਿੱਤੀ ਗਈ ਸੀ। ਇੱਕ ਰਿਪੋਰਟ ਮੁਤਾਬਕ ਪੱਛਮੀ ਬੰਗਾਲ ਦੇ ਵਿੱਚ ਤੇ ਓਡੀਸ਼ਾ ਦੇ ਵਿੱਚ ਆਨਲਾਈਨ ਡਿਲੀਵਰੀ ਨੇ ਵਿਕਰੀ ਦੇ ਵਿੱਚ ਵੀਹ ਤੋਂ ਤੀਹ ਫੀਸਦੀ ਦਾ ਵਾਧਾ ਜਿਹੜਾ ਦਰਜ ਕੀਤਾ ਗਿਆ ਹੈ।